ਤੇ ਗੁਰਦੁਆਰਾ ਸਾਹਿਬ ਥੜਾ ਸਾਹਿਬ ਪਾਤਸ਼ਾਹੀ ਛੇਵੀਂ ਭਰੋਸਾ ਹੈ ਸ਼੍ਰੀਮਾਨ ਬਾਬਾ ਲੱਖੋ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ ਜੀ। ਸੋ ਚੱਲਦੇ ਹਾਂ ਜੀ, ਆਪਾਂ ਤੁਹਾਨੂੰ sarover ਦੇ ਵੀ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਹਰੇਕ ਤਰ੍ਹਾਂ ਦੀ ਬਿਮਾਰੀ ਦੂਰ ਹੁੰਦੀ ਆ, ਕੋਈ ਵੀ ਚਮੜੀ ਦੀ। ਸੋ ਹਾਂਜੀ, ਕੀ ਹਾਲ ਚਾਲ ਤੁਹਾਡਾ? ਸੋ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ ਤੇ ਮੈਂ ਤੁਹਾਡਾ ਆਪਣਾ ਅਮਨ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ DC ਅਮਨ 07। ਸੋ ਅੱਜ ਅਸੀਂ ਤੁਹਾਨੂੰ ਬਹੁਤ ਹੀ ਇਤਿਹਾਸਿਕ ਸਥਾਨ ਤੇ ਲੈ ਕੇ ਆਏ ਹਾਂ, ਧੰਨ ਧੰਨ ਸ਼੍ਰੀ ਬਾਬਾ ਲੱਖੋ ਜੀ ਤੇ ਬਾਬਾ ਮੋਗਾ ਜੀ ਦੇ ਦਰ ਤੇ, ਜਿੱਥੇ ਉਹਨਾਂ ਨੇ ਹਰਗੋਬਿੰਦ ਸਿੰਘ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀਗਾ ਤੇ ਉਹ ਇੱਥੇ ਆ ਕੇ ਅਮਰ ਹੋਏ ਸੀਗੇ। ਤੇ ਆਪਾਂ ਲੈ ਕੇ ਚੱਲਦੇ ਹਾਂ ਇਸ ਜਗ੍ਹਾ ਦੇ ਉੱਪਰ ਜਿਹੜਾ sarover ਬਣਿਆ ਆ, ਉਸ ਨਾਲ ਕੋਹੜ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਚਮੜੀ ਦੀ ਬਿਮਾਰੀ ਆ, ਉਹ ਵੀ ਦੂਰ ਹੁੰਦੀ ਆ। ਸੋ sarover ਦੇ ਆਪਾਂ ਦਰਸ਼ਨ ਵੀ ਕਰਵਾਵਾਂਗੇ ਤੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ, ਜਿੱਥੇ ਛੇਵੀਂ ਪਾਤਸ਼ਾਹ ਜੀ ਆਪ ਖੁਦ ਆਏ ਸੀਗੇ। ਸੋ ਸਭ ਤੋਂ ਵੱਡੀ ਗੱਲ ਇੱਕ ਇਹ ਹੈ ਜੀ ਕਿ ਕਿਸੇ ਨੇ ਵੀ ਵੀਡੀਓਗ੍ਰਾਫੀ ਕਰਨੀ ਆ, ਪਹਿਲਾਂ ਇੱਥੇ ਆ ਕੇ ਪੁੱਛ ਕੇ ਫੇਰ ਕਰੋ, ਕਿਉਂਕਿ ਬੋਰਡ ਵੱਡਾ ਵੱਡਾ ਲਿਖਿਆ ਵੀਡੀਓਗ੍ਰਾਫੀ ਕਰਨੀ ਮਨਾ ਆ। ਸੋ ਆਪਾਂ ਇੱਥੇ ਸਿੰਘਾਂ ਨਾਲ ਗੱਲਬਾਤ ਕਰਕੇ ਇੱਥੇ ਜੋ ਮੌਜੂਦ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਕਰ ਲਓ, ਕੋਈ ਗੱਲ ਨਹੀਂ। ਉਹਨਾਂ ਨੂੰ ਅਸੀਂ ਆਪਣਾ ਪਰਪਸ ਦੱਸਿਆ ਵੀ ਕਿਸ ਪਰਪਸ ਲਈ ਕਰਨੀ ਆ। ਸੋ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਬਾਬਾ ਲੱਖੋ ਤੇ ਬਾਬਾ ਮੋਗਾ ਜੀ ਦੀ ਜੋ ਸਮਾਧ, ਇੱਥੇ ਉਹ ਆਪਣੇ ਸਵਰਗਵਾਸ ਕਰ ਗਏ ਸੀਗੇ, ਸਵਰਗ ਨੂੰ ਰਸਤਾ ਆਪਣਾ ਲੈ ਗਏ ਸੀ। ਸੋ ਇਹ ਚੱਲਦਾ ਜੀ ਧੂਣਾ ਸਦਾ, 24 ਘੰਟੇ ਇਹ ਧੂਣਾ ਚੱਲਦਾ ਰਹਿੰਦਾ ਹੈ। ਤੇ ਇੱਧਰ ਹੈ ਜੀ ਗੁਰਦੁਆਰਾ ਸਾਹਿਬ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ। ਸੋ ਦਰਸ਼ਨ ਤੁਸੀਂ ਕਰ ਸਕਦੇ ਹੋ। ਸੋ ਇੱਧਰ ਨਿਸ਼ਾਨ ਸਾਹਿਬ ਕਰੋ। ਇਹ ਹੈ ਜੀ ਬਾਬਾ ਜੀ ਦੀ ਮੇਨ ਜਗ੍ਹਾ। ਬਾਬਾ ਲੱਖੋ ਜੀ ਜੀ ਦੀ ਇਹ ਸਮਾਧ ਆ ਜੀ, ਜਿੱਥੇ ਉਹਨਾਂ ਨੇ ਸਵਰਗ ਨੂੰ ਆਪਣਾ ਵਾਸ ਕਰ ਗਏ ਸੀਗੇ ਜੀ। ਬਹੁਤ ਹੀ ਇਤਿਹਾਸਿਕ ਹੈ।
ਸੋ ਦੇਖ ਸਕਦੇ ਹੋ, ਬਾਕੀ ਤੁਹਾਨੂੰ ਅਸੀਂ ਅੱਗੇ ਵੀ ਲੈ ਕੇ ਚੱਲਦੇ ਹਾਂ। ਗੁਰੂ ਹਰਗੋਬਿੰਦ ਸਿੰਘ ਜੀ ਦੇ ਜੋ ਤਿੰਨ ਸਿੱਖ ਚੇਲੇ ਹੋਏ ਸੀਗੇ, ਬਾਬਾ ਮੋਗਾ ਜੀ, ਬਾਬਾ ਲੱਖੋ ਜੀ ਤੇ ਇੱਕ ਬਾਬਾ ਕਾਲੂ ਜੀ, ਜੋ ਪਰਮਾਤਮਾ ਦੀ ਬਰਾਬਰੀ ਕਰਦੇ ਸੀਗੇ। ਤੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਪਰਮਾਤਮਾ ਦੀ ਬਰਾਬਰੀ ਕਰਨਾ ਨਹੀਂ ਦੱਸਿਆ ਸੀ, ਹਰਗੋਬਿੰਦ ਸਿੰਘ ਗੁਰੂ ਗੋਬਿੰਦ ਜੀ ਨੇ, ਕਿਉਂਕਿ ਥੋੜ੍ਹਾ ਹੋ ਜਾਂਦਾ ਮੈਨੂਪਲੇਟ ਹੋ ਜਾਂਦਾ ਨਾਮ, ਸੋ ਉਹਦੇ ਲਈ ਸੰਗਤ ਤੋਂ ਮਾਫੀ ਆ। ਤੇ ਹਰਗੋਬਿੰਦ ਜੀ ਨੇ ਜੋ ਛੇਵੀਂ ਪਾਤਸ਼ਾਹੀ ਸੀ, ਉਹਨਾਂ ਨੇ ਬਾਬਾ ਲੱਖੋ ਜੀ ਨੂੰ ਵਰਦਾਨ ਦਿੱਤਾ ਸੀਗਾ ਵੀ ਇਸ sarover 'ਤੇ ਜੋ ਬਣਿਆ ਹੈ ਜੀ, ਉੱਥੇ ਕੋਈ ਵੀ ਕਿਸੇ ਨੂੰ ਵੀ ਚਮੜੀ ਦੀ ਬਿਮਾਰੀ ਕੋਈ ਵੀ ਹੁੰਦੀ ਆ, ਸੋ ਇੱਥੇ ਆ ਕੇ 5 ਵੀਰਵਾਰ ਇਸ਼ਨਾਨ ਕਰੇਗਾ ਤੇ ਉਹ ਉਸ ਦੀ ਮੁਕਤੀ ਹੋ ਜਾਵੇਗੀ, ਉਸਦੇ ਕੋਈ ਵੀ ਜੋ ਦੁੱਖ ਪੀੜਾ ਦਰਦ ਕੋਈ ਵੀ ਹੋਵੇਗਾ ਸੋ ਉਹ ਦੂਰ ਹੋ ਜਾਏਗਾ। ਤੇ ਦਿਨ ਪਰ ਦਿਨ ਇਸ ਜਗ੍ਹਾ ਦੀ ਅੱਗੇ ਤੋਂ ਅੱਗੇ ਗਰੋਥ ਹੋਣੀ ਹੈ ਜੀ, ਅੱਗੇ ਤੋਂ ਅੱਗੇ ਤਰੱਕੀ ਹੋਣੀ ਆ, ਸੋ ਵਾਧਾ ਹੋਣਾ ਆ। ਸੋ ਦੇਖ ਸਕਦੇ ਹੋ ਜੀ ਸਾਹਮਣੇ ਉਸ ਟਾਈਮ ਦੀਆਂ ਇਹ ਮੂਰਤਾਂ ਬਣੀਆਂ ਆ। ਜੈ ਹੋ ਬਾਬਾ ਲੱਖੋ ਜੀ, ਬਾਬਾ ਮੋਗਾ ਜੀ। ਸੋ ਇੱਕ ਵਾਰ ਉੱਪਰ ਦਿਖਾ ਦੇ। ਸੋ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਉਹਨਾਂ ਦੀ ਸਮਾਧ। ਸੋ ਆਪਾਂ ਤੁਹਾਨੂੰ sarover ਵੱਲ ਵੀ ਲੈ ਕੇ ਚੱਲਾਂਗੇ ਤੇ ਆ ਜਾਓ, ਅਸੀਂ ਲੈ ਕੇ ਚੱਲਦੇ ਆ ਤੁਹਾਨੂੰ। ਇੱਥੇ ਲਾਇਬ੍ਰੇਰੀ ਵੀ ਬਣੀ ਆ, ਸੋ ਕੋਈ ਵੀ ਆ ਕੇ ਲਾਇਬ੍ਰੇਰੀ 'ਚੋਂ ਕਿਤਾਬ ਲੈ ਕੇ ਪੜ੍ਹ ਵੀ ਸਕਦਾ ਆ। ਆਪਾਂ ਲੰਘਦੇ ਇੱਥੋਂ ਲੰਘ ਰਹੇ ਸੀਗੇ, ਮੈਂ ਕਿਹਾ ਨਹੀਂ ਇਹ ਬੜਾ ਇਤਿਹਾਸਿਕ ਪੁਰਾਣਾ ਹੈ, ਸਿੱਖ ਇਤਿਹਾਸ ਦੇ ਨਾਲ ਬਹੁਤ ਰਿਲੇਟ ਕਰਦਾ ਹੈ। ਸੋ ਤਾਂ ਕਰਕੇ ਸਾਨੂੰ ਆਪਾਂ ਵੀਡੀਓ ਬਣਾਉਣੀ ਜ਼ਰੂਰੀ ਸਮਝੀ, ਕਿਉਂਕਿ ਹਾਸੀਆਂ ਖੇਡੀਆਂ ਵਾਲੀਆਂ ਵੀਡੀਓ ਤਾਂ ਚਲੋ ਇੱਕ ਪਾਸੇ ਹੁੰਦੀਆਂ ਹੁੰਦੀਆਂ। ਸੋ ਬਾਬਾ ਜੀ ਨਾਲ ਵੀ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਹਾਂ, ਜੇ ਬਾਬਾ ਜੀ ਸਾਡੇ ਨਾਲ ਹੁੰਦੇ ਆ ਸਹਿਮਤ ਤੇ ਆ ਜਾਓ। ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕਦ ਤੋਂ ਇੱਥੇ ਸੇਵਾ ਕਰ ਰਹੇ ਹੋ, ਇਸ ਜਗ੍ਹਾ ਦੇ ਸਥਾਨ ਬਾਰੇ ਬਾਬਾ ਲੱਖੋ ਜੀ ਦੇ ਤੁਸੀਂ ਸੰਗਤ ਨੂੰ ਥੋੜ੍ਹਾ ਜਾਣੂ ਕਰਵਾਓ।
2 ਸਾਲ ਹੋ ਗਏ ਮੈਨੂੰ ਇੱਥੇ।
2 ਸਾਲ।
ਹਾਂ।
ਇਸ ਸਥਾਨ ਦੇ ਬਾਰੇ ਥੋੜ੍ਹਾ ਦੱਸੋ ਵੀ ਕਿੰਨਾ ਇਤਿਹਾਸ ਇਸ ਸਥਾਨ ਦਾ ਪੁਰਾਣਾ ਹੈ ਤੇ ਸਿੱਖ ਸੰਗਤ ਨਾਲ ਕਿੰਨਾ ਜੁੜਿਆ ਆ,
ਬਹੁਤ ਬਹੁਤ ਪੁਰਾਣਾ, ਬਹੁਤ ਪੁਰਾਣਾ, ਬਹੁਤ ਵਧੀਆ ਜੁੜਿਆ ਹੈ, ਬਹੁਤ ਵਧੀਆ ਜੁੜਿਆ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ।
ਦੂਰੋਂ ਦੂਰੋਂ ਆਉਂਦੀ ਆ।
ਹਾਂ।
ਸੋ ਇਤਿਹਾਸ ਬਾਰੇ ਥੋੜ੍ਹਾ ਦੱਸੋ ਵੀ ਕਿਸ ਤਰੀਕੇ ਦੇ ਨਾਲ ਇਹ ਮੰਦਿਰ ਗੁਰਦੁਆਰਾ ਸਾਹਿਬ ਬਣਿਆ ਸੀਗਾ।
ਹੁਣ ਇਹਦੇ ਬਾਰੇ ਤਾਂ ਸਾਨੂੰ ਇੰਨਾ।
ਇੱਥੇ ਸ਼੍ਰੀ ਹਰਗੋਬਿੰਦ ਸਾਹਿਬ ਆਏ ਤੇ ਬਾਬਾ ਲੱਖੋ ਕਾਂਗੜੇ ਦੇ ਸੀਗੇ।
ਹਾਂ।
1900 1500 ਕੁਛ ਈਸਵੀ ਦੇ ਵਿੱਚ ਹੀ ਨਹੀਂ ਸ਼ੁਰੂ ਕੀਤਾ ਭਗਤੀ ਕਰਨੀ, ਜੰਗਲ ਬੀਆਬਾਨ ਸੀ ਨਹੀਂ ਭਗਤੀ ਕਰਕੇ।
ਜੀ।
ਤਾਂ ਇਹ ਤੋਂ ਬਾਅਦ ਬਾਬਾ ਮੋਗਾ ਜੀ ਦਾ ਕੋਲ 12 ਸਾਲ ਚੱਕੀ ਦਾ ਆਟਾ ਪੀਹ ਕੇ
ਜੀ।
ਲੰਗਰ ਸੰਗਤਾਂ ਨੂੰ ਛਕਾਉਂਦੇ ਰਹੇ। ਤੇ ਫਿਰ ਇੱਥੇ ਹਰਗੋਬਿੰਦ ਸਾਹਿਬ ਆਏ। ਆਉਣ ਤੋਂ ਬਾਅਦ ਵੀ ਇਹਨਾਂ ਨੇ ਬਾਬਿਆਂ ਨੇ ਕਿਹਾ ਵੀ ਇੱਕ ਕਾਲੂਪੁਰ ਦਾ ਇਹਨਾਂ ਦੇ ਗੁਰੂ ਭਾਈ ਵੀ ਸੀਗੇ ਉੱਥੇ ਵੀ ਇਹਨੇ ਹਰਿਮੰਦਰ ਸਾਹਿਬ ਵਾਂਗ ਦੂਆ ਬਣਾ ਦਿੱਤਾ ਵੀ sarover ਬਣਾ ਦਿੱਤਾ।
ਸਰੋਵਰ
ਤੇ babalakhoji ਕਹਿੰਦੇ ਵੀ ਸਾਨੂੰ ਗੁਰੂ ਕਹਾਓ। ਤੇ ਇਹਨਾਂ ਨੇ ਫਿਰ ਕਿਹਾ ਵੀ ਜੇ ਤੁਸੀਂ ਗੁਰੂ ਕਹਾਉਣਾ ਚਾਹੁੰਦੇ ਹੀ ਆ ਤਾਂ ਝੀਰਾਂ ਦੇ ਕਹਾਓ। ਤਾਂ ਜਿਹੜਾ ਕਿ ਦੂਆ ਸੀ ਕਾਲੂਪੁਰ ਵਾਲਾ, ਉਹਨਾਂ ਨੂੰ ਵੀ ਸ਼ਰਾਪ ਦਿੱਤਾ ਵੀ ਜੋ ਤੁਹਾਡੇ ਇਸ ਤੁਸੀਂ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਰਹੇ ਆ ਤਾਂ ਇਸ ਇੱਥੇ ਉੱਲੂ ਬੋਲਣਗੇ।
ਯਾਦ ਵੀ ਕਰ ਰਹੇ ਬੋਲਣਗੇ। ਹਾਂਜੀ
ਹਾਂਜੀ। ਤਾਂ ਇਹ ਫਿਰ ਇੱਥੋਂ ਉੱਠ ਕੇ ਗੋਂਦਪੁਰ ਪਿੰਡ ਦੇ ਵਿੱਚ, ਗੋਂਦਪੁਰ ਬਾਹਰਲੇ ਪਾਸੇ ਜਗ੍ਹਾ ਆ ਟਾਹਲੀ ਸਾਹਿਬ, ਤਾਂ ਉੱਥੇ ਫਿਰ ਇਹਨਾਂ ਨੇ ਟਾਹਲੀ ਦੇ ਖੁੰਡ ਖੱਲੇ ਤਾਂ ਘੋੜੇ ਬੰਨੇ, ਤਾਂ ਉਸ ਸਵੇਰ ਨੂੰ ਟਾਹਲੀਆਂ ਹਰੀਆਂ ਹੋਈਆਂ ਸੀ।
ਜੀ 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 ਜੀ
ਉਸ ਟਾਹਲੀ ਸਾਹਿਬ ਗੁਰਦੁਆਰਾ ਬਣਿਆ।
ਜੀ ਜੀ ਠੀਕ ਹੈ ਜੀ।
ਹਾਂਜੀ
ਸੋ ਇੱਥੇ ਇੱਕ sarover ਵੀ ਬਣਿਆ ਜਿੱਥੇ ਦੁੱਖ ਦਰਦ, ਕੋਈ ਚਮੜੀ ਦੇ ਦੁੱਖ, ਉਸ ਬਾਰੇ ਥੋੜਾ ਦੱਸੋ।
ਹਾਂਜੀ ਹਾਂਜੀ। ਇਹ ਜਿਹੜਾ ਜੀ ਕੱਚਾ sarover ਆ, ਉੱਥੇ ਵੀ ਇੱਕ ਖੇੜੇ ਦੇ ਬੰਦੇ ਨੇ ਕੋਹੜ ਹੋਇਆ ਸੀ, ਉੱਥੇ ਇਸ਼ਨਾਨ ਕੀਤਾ ਤਾਂ ਉਹਨ ਫਿਰ ਉਹਦਾ ਕੋਹੜ ਹਟ ਗਿਆ ਬਿਲਕੁਲ। ਤਾਂ ਉਹਨ ਹਲਟੀ ਦੇ ਪਰਲੇ ਪਾਸੇ ਖੂਹ ਜਿਹੜਾ
ਲਾਇਆ।
ਲਾਇਆ ਜੀ। ਤਾਂ ਇੱਥੇ ਬਹੁਤ ਸੰਗਤਾਂ ਨੂੰ ਆਰਾਮ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਹੋ ਰਹੀ ਆ। ਤਾਂ ਇਹਨਾਂ ਨੇ ਇਸ ਤਰੀਕੇ ਨਾਲ ਵੀ ਇੱਥੇ ਸੁੱਖ ਸੁੱਖਦੇ ਆ ਕਿ ਉਸ sarover ਦੇ ਵਿੱਚੋਂ ਪਾਣੀ ਜਿਹੜਾ ਪੁਰਾਣਾ ਕੱਚਾ ਆ ਉਹਦੇ ਵਿੱਚੋਂ ਜਲ ਲੈ ਜਾਂਦੇ ਆ, ਤਾਂ ਜਲ ਲਿਜਾਉਣ ਨਾਲ ਤਾਂ ਇੱਥੋਂ ਬਾਬਿਆਂ ਦੀ ਰਾਖ ਲੈ ਜਾਂਦੇ ਆ। ਰਾਖ ਤਾਂ ਜਲ ਨੂੰ ਰਲਾ ਕੇ ਨਹਾ ਲੈਂਦੇ ਆ। ਤਾਂ ਸਾਬਣ ਨੂੰ ਘੱਟ ਇਸਤੇਮਾਲ, ਤਾਂ ਇਸ ਦੂਏ ਤੇਲ ਜਿਹੜਾ ਆ ਨਾਰੀਅਲ ਦਾ ਲਾਇਆ ਜਾਂਦਾ।
ਚਲੋ
ਜੀ ਜੀ
ਤਾਂ ਆਰਾਮ ਬਿਲਕੁਲ। ਇੱਥੇ ਝਾੜੂ ਲੂਣ ਤਾਂ ਪ੍ਰਸ਼ਾਦ ਚੜ੍ਹਦਾ।
ਲੂਣ,
ਚੜ੍ਹਦਾ ਹੈ ਜੀ।
ਹਾਂਜੀ
ਇਹ ਗੁਰੂ ਹਰਗੋਬਿੰਦ ਸਿੰਘ ਵੱਲੋਂ ਹੋਏ ਸੀਗੇ ਬਚਨ ਕਿ ਇਹ ਕੋਈ ਵੀ ਦੁੱਖ ਤਕਲੀਫ ਦੂਰ ਹੋਵੇਗੀ,
ਹਾਂਜੀ ਹਾਂਜੀ
ਹਾਂ,
ਹਾਂਜੀ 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 ਹਾਂਜੀ, ਸਭ
ਜਿੰਨੇ ਵੀ ਚਮੜੀ ਦੇ ਰੋਗ।
ਚਮੜੀ ਦੇ ਰੋਗ, ਹਾਂ, ਫੋੜਾ, ਫਿਸਣੀ, ਅਲਰਜੀ, ਜੋ ਮਰਜ਼ੀ ਹੋਵੇ।
ਕੁਛ।
ਇਹ ਪੰਜ ਵੀਰਵਾਰ ਆਉਣਾ ਪੈਂਦਾ ਹੈ ਜੀ ਕਿ ਐਤਵਾਰ?
ਨਹੀਂ ਨਹੀਂ, ਸੋਮਵਾਰ ਦੀ ਗੱਲ ਇੱਦਾਂ ਜੀ, ਜੇ ਕਿਤੇ ਬੰਦਾ ਕੋਈ ਦੂਰ ਦਾ ਉਹ ਜਲ ਲੈ ਜਾਂਦਾ, ਉਹ
ਪੰਜ ਸੋਮਵਾਰ, ਸੋਮਵਾਰ।
ਚੱਲ ਆ
ਬਿਲਕੁਲ ਸਹੀ ਤਰੀਕੇ ਨਾਲ ਹੋ ਜਾਂਦਾ ਸਹੀ। ਤਾਂ ਫਿਰ ਸੋਮਵਾਰ ਨੂੰ ਆ ਕੇ ਇਹ ਚੀਜ਼ਾਂ ਨੂੰ
ਠੀਕ ਆ ਜੀ। ਸੋ ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਕਿਉਂਕਿ ਸਾਡੇ ਦੱਸਣ 'ਚ ਕੋਈ ਹੋਰ ਗੱਲ ਹੁੰਦੀ ਹੈ, ਤੁਸੀਂ ਇੱਥੇ ਸੇਵਾ ਕਰਦੇ ਹੋ।
ਠੀਕ ਹੈ। ਨਹੀਂ ਨਹੀਂ, ਸਹੀ ਗੱਲ।
ਤੇ ਤੁਸੀਂ ਬਾਬਾ ਜੀ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਮੈਨੂੰ ਤਾਂ ਜੇ ਤੀਜਾ ਕੁ ਮਹੀਨਾ ਜੇ ਕਹੋ, ਮੈਂ ਠੇਕੇਦਾਰੀ ਕਰਦਾ ਸੀ। ਠੇਕੇਦਾਰੀ ਕਰਨ ਦੇ ਬਾਵਜੂਦ ਫੋਰਮੈਨ ਸੀ ਮੈਂ ਦਾਦੂਵਾਲ ਦਾ, ਮੇਰਾ ਪਿੰਡ ਦਾਦੂਵਾਲ ਆ।
ਜੀ ਜੀ। ਤੁਸੀਂ ਇਸੇ ਪਿੰਡ ਦੇ ਹੀ ਹੋ? ਇਸੇ ਪਿੰਡ ਦੇ ਹੋ ਤੁਸੀਂ?
ਤਾਂ ਨਹੀਂ, ਆ ਪਿੰਡ ਦਾਦੂਵਾਲ ਆ ਜੀ ਸਾਡਾ।
ਇਸ ਜੀ ਜੀ ਜੀ
ਤਾਂ ਮੈਂ ਤਾਂ ਠੇਕੇਦਾਰੀ ਕਰਦਾ ਸੀ, ਤਾਂ ਜਿੱਦਾਂ ਇਹਨਾਂ ਦਾ ਹੁਕਮ ਹੋਇਆ ਤਾਂ ਕੰਮ ਛੱਡ ਦਿੱਤਾ। ਨਿਆਣੇ ਤੁਹਾਡੇ ਵਾਂਗ ਜਵਾਨ ਆ ਬਿਲਕੁਲ, ਬਾਹਰ ਅੰਦਰ ਗਏ ਹੋ ਆ, ਤਾਂ ਇਹਨਾਂ ਦੀ ਸੇਵਾ ਦਾ ਮੌਕਾ ਮਿਲਿਆ ਤਾਂ ਸੇਵਾ
ਜੀ ਜੀ। ਬਹੁਤ ਇਹ ਵੀ ਸੇਵਾ ਦਾ ਮੌਕਾ ਜੀ ਕਿਸੇ ਕਿਸੇ ਨੂੰ ਲੱਗਦਾ।
ਮਿਲਿਆ ਜੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਮੈਨੂੰ
ਸੋ ਸਰ ਧੰਨਵਾਦ ਜੀ।
ਚਾਹ ਬਣਾਈਏ?
ਐਨ ਬੱਚੇ ਆ ਵਧੀਆ ਤਰੀਕੇ ਨਾਲ, ਐਸੀ ਗੱਲ ਨਹੀਂ, ਕੋਈ ਨਸ਼ਾ ਪੱਤਾ ਨਹੀਂ, ਦੁੱਧ ਵੀ ਪੁਣ ਕੇ ਪੀਣ ਵਾਲੇ ਆ।
ਸੋ ਚੱਲਦੇ ਹਾਂ ਜੀ, ਆਪਾਂ ਤੁਹਾਨੂੰ sarover ਦੇ ਵੀ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਹਰੇਕ ਤਰ੍ਹਾਂ ਦੀ ਬਿਮਾਰੀ ਦੂਰ ਹੁੰਦੀ ਆ, ਕੋਈ ਵੀ ਚਮੜੀ ਦੀ। ਸੋ ਲੂਣ ਬਾਬਾ ਜੀ ਨੇ ਦੱਸਿਆ ਤੇ ਝਾੜੂ ਇੱਥੇ ਚੜ੍ਹਦੇ ਆ ਜੀ। ਸੋ ਇਸ ਸਾਈਡ ਆਈ ਜੀ ਉਹ sarover ਵੀ, ਇੱਧਰ ਤੇ ਗੁਰਦੁਆਰਾ ਸਾਹਿਬ ਥੜਾ ਸਾਹਿਬ ਪਾਤਸ਼ਾਹੀ ਛੇਵੀਂ ਭਰੋਸਾ ਹੈ ਸ਼੍ਰੀਮਾਨ ਬਾਬਾ ਲੱਖੋ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ ਜੀ। ਸ਼ਲੋਕ ਲਿਖੇ ਗਏ ਆ, ਤੁਹਾਨੂੰ ਪਤਾ ਹੀ ਆ ਵੀ ਸ਼ਾਸਤਰ ਕੇ ਅਧੀਨ ਹੈ ਰਾਜ, ਰਾਜ ਕਰੇਗਾ ਖਾਲਸਾ। ਬੱਚਿਆਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਗੱਤਕੇ ਦੀ। ਸੋ ਆਹ ਹੈ ਜੀ ਸਾਹਮਣੇ ਜੋ ਆ ਰਿਹਾ sarover, ਇਸ ਜਗ੍ਹਾ ਦੇ ਉੱਪਰ ਆ ਕੇ ਸਭ ਤੋਂ ਪਹਿਲਾਂ ਜੀ ਆਹ sarover ਹੈ ਜੀ। ਇਸ sarover ਦੇ ਵਿੱਚ ਜੇ ਕਿਸੇ ਸੰਗਤ ਨੇ ਵੀ ਆਉਣਾ, ਘੋਲ ਨਹੀਂ ਕਰਨੀ। ਜੇਕਰ ਤੁਸੀਂ ਨਹਾਉਣਾ ਆ ਤਾਂ ਇੱਥੇ ਨਹਾ ਸਕਦੇ ਆ ਤੇ ਇੱਥੋਂ ਪਾਣੀ ਜਲ ਲਿਜਾ ਸਕਦੇ ਹੋ। ਸਭ ਤੋਂ ਪੁਰਾਣਾ sarover ਬਿਲਕੁਲ ਇਹ ਹੈ ਜੀ। ਇਸ ਤੋਂ ਬਾਅਦ ਇਸ ਦੇ ਨਾਲ ਹੀ ਹੈ ਜੀ। ਸੋ ਦੇਖ ਸਕਦੇ ਹੋ ਤੁਸੀਂ, ਪਹਿਲਾਂ ਨਹਾਉਣ ਵਾਸਤੇ ਜੋ ਆਪਣੇ ਲਗਾਈ ਗਏ ਆ ਪਾਈਪ, ਇੱਥੇ ਜਾ ਕੇ ਤੁਸੀਂ ਨਹਾ ਸਕਦੇ ਹੋ। ਕੋਈ ਕਿਸੇ ਵੀਰ ਨੂੰ ਹੁੰਦਾ ਵੀ ਕੋਈ ਘੋਲ ਕਰ ਜਾਂਦਾ ਜੀ, ਯਾਰ ਇਹ ਕਿੱਦਾਂ ਦਾ ਪਾਣੀ ਆ। ਸੋ ਇਹ ਬਾਬਾ ਜੀ ਦੇ ਹੁਕਮ ਹੋਇਆ, ਬਚਨ ਹੋਇਆ, ਤਾਂ ਕਰਕੇ ਹੈ ਜੀ ਉਸੇ ਤਰ੍ਹਾਂ ਇਹਨੂੰ ਰੱਖਿਆ ਗਿਆ ਆ। ਤੇ ਇੱਥੇ ਨਹਾ ਕੇ ਤੁਹਾਡੇ ਸਾਰੇ ਹੀ ਕੋਈ ਵੀ ਤੁਹਾਨੂੰ ਜੋ ਚਮੜੀ ਦਾ ਰੋਗ ਆ, ਸੋ ਇੱਥੇ ਆ ਕੇ ਦੂਰ ਹੁੰਦੇ ਆ ਜੀ। ਸੋ ਇੱਕ sarover ਇਸ ਸਾਈਡ ਵੀ, ਇਹੀ ਪਾਣੀ ਇੱਧਰ ਜਾਂਦਾ ਆ ਜੀ। sarover ਦਾ ਜੋ ਜਲ ਆ, ਜਿਹਨੂੰ ਆਪਾਂ ਪਾਣੀ ਕਹਿੰਦੇ ਆ, ਉਹ ਇੱਧਰ ਇਸੇ ਤਰ੍ਹਾਂ ਇੱਧਰ ਹੀ ਹੈ ਜੀ। ਸੋ ਆਹ ਆ ਜੀ ਉਹ sarover, ਸੋ ਜਿੱਥੇ ਤੁਸੀਂ ਇਸ਼ਨਾਨ ਕਰਕੇ ਆਪਣੇ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਜਿਹੜੇ ਡਾਕਟਰਾਂ ਤੋਂ ਨਹੀਂ ਠੀਕ ਹੁੰਦੇ, ਉਹ ਇੱਥੇ ਇੱਕ ਵਾਰ ਆ ਕੇ ਜ਼ਰੂਰ ਦੇਖੋ ਜੀ, ਬਾਬਾ ਜੀ ਦੇ ਚਰਨੀ ਲੱਗ ਕੇ। ਸੋ ਅਸੀਂ ਤਾਂ ਚਲੋ ਲੰਘ ਰਹੇ ਸੀਗੇ, ਮੈਂ ਕਿਹਾ ਚਲੋ ਇਸ ਚੀਜ਼ ਦਾ ਵੀ ਦੱਸਿਆ ਜਾਵੇ, ਕਿਉਂਕਿ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ। ਜਾਂ ਪਰਲੇ ਪਾਸੇ ਤਾਂ ਬੀਬੀਆਂ ਦੇ ਚਲੋ ਉਹ ਤਾਂ ਚਲੋ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਇੱਥੇ ਆ ਕੇ, ਉਹ ਪਰਲੇ ਪਾਸੇ ਬੀਬੀਆਂ ਇਸ਼ਨਾਨ ਕਰਦੀਆਂ ਇੱਧਰ, ਸੋ ਸਾਡੇ ਵਰਗੇ ਬੰਦੇ ਜੋ ਉਹ ਇਸ਼ਨਾਨ ਕਰਦੇ ਆ। ਤੇ ਆਜੋ ਤੁਹਾਨੂੰ ਹੁਣ ਲੈ ਕੇ ਚੱਲਦੇ ਆ ਗੁਰਦੁਆਰਾ ਸਾਹਿਬ ਵੱਲ ਵੀ, ਕਿਉਂਕਿ ਕਿਸੇ ਨੇ ਵੀਡੀਓਗ੍ਰਾਫੀ ਵੀ ਕਰਨੀ, ਪੁੱਛ ਕੇ ਕਰੋ। ਅਸੀਂ ਪੁੱਛ ਕੇ ਕੀਤੀ ਸਾਰੀ ਗੱਲਬਾਤ, ਉਹਨਾਂ ਨਾਲ ਗੱਲਬਾਤ ਆਪਾਂ ਕੀਤੀ ਵੀ ਆ, ਬਾਬਾ ਜੀ ਨਾਲ ਵੀ, ਜਿੰਨੇ ਵੀ ਸੀਗੇ ਉਹਨਾਂ ਨੇ ਸਾਰੀ ਸਾਨੂੰ ਜਾਣਕਾਰੀ ਦਿੱਤੀ। ਸੋ ਇਤਿਹਾਸ ਤੁਹਾਨੂੰ ਇੱਕ ਵਾਰ ਇੱਥੇ ਤੁਸੀਂ ਦੇਖ ਸਕਦੇ ਹੋ, ਇਤਿਹਾਸ ਵਾਲਾ ਬੋਰਡ। ਸੋ ਬਾਬਾ ਲੱਖੋ ਜੀ ਵੈਸੇ ਕਾਂਗੜੇ ਦੇ ਰਹਿਣ ਵਾਲੇ ਸੀਗੇ, ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿਣ ਵਾਲੇ। 1590 ਈਸਵੀ ਵਿੱਚ ਗਣੇਸ਼ਪੁਰ ਆ ਕੇ ਉਹਨਾਂ ਨੇ ਭਗਤੀ ਦੀ ਲਹਿਰ ਛੇੜੀ, ਇੱਥੇ ਆ ਕੇ ਭਗਤੀ ਸ਼ੁਰੂ ਕੀਤੀ। ਉਹਨਾਂ ਦੀ ਭਗਤੀ ਦੀ ਮਹਿਮਾ ਦੀ ਚਰਚੇ ਦੂਰ ਦੂਰ ਤੱਕ ਫੈਲਣ ਲੱਗ ਪਏ। ਜੋ ਵੀ ਆਟਾ ਦਾਣਾ ਇਹਨਾਂ ਪਾਸ ਆਉਂਦਾ, ਉਹ ਲੰਗਰ ਤਿਆਰ ਕਰਕੇ ਗਰੀਬਾਂ ਨੂੰ ਭੋਜਨ ਛਕਾਉਣ ਲੱਗੇ। ਸੋ ਬਾਬਾ ਮੋਗਾ ਜੀ, ਇਹਨਾਂ ਦਾ ਸਥਾਨ ਬਾਬਾ ਲੱਖੋ ਜੀ ਦੇ ਪਿਛਲੇ ਪਾਸੇ ਹੈ। ਸੋ ਪਿੰਡ ਖੇੜਾ ਦੇ ਰਹਿਣ ਵਾਲੇ ਸਨ ਅਤੇ ਉਹ ਵੀ ਸ਼ੁਰੂ ਤੋਂ ਹੀ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਧੰਨ ਧੰਨ ਬਾਬਾ ਲੱਖੋ ਜੀ ਮਹਿਮਾ ਸੁਣ ਕੇ ਸੇਵਕ ਬਣ ਗਏ ਅਤੇ 12 ਸਾਲ ਲਗਾਤਾਰ ਹੱਥੀਂ ਚੱਕੀ ਚਲਾ ਕੇ ਬਾਬਾ ਮੋਗਾ ਜੀ ਨੇ ਆਟਾ ਪੀਸਿਆ ਤੇ ਸੰਗਤ ਦੀ ਸੇਵਾ ਕੀਤੀ। ਤੇ ਬਹੁਤ ਹੀ ਇਹ ਸੋ ਸ਼੍ਰੀ ਸਾਰਾ ਤੁਹਾਨੂੰ ਆਪਾਂ ਪੜ੍ਹ ਕੇ ਸੁਣਾ ਹੀ ਦਿੰਦੇ ਹਾਂ ਹੁਣ ਕਿ ਭਗਤ ਕਾਲੂ ਜੋ ਬਾਬਾ ਲੱਖੋ ਜੀ ਦੇ ਗੁਰੂ ਸਿੱਖ ਭਾਈ ਸਨ, ਪਿੰਡ ਪਚਨੰਗਲ ਦੇ ਵਾਸੀ ਸਨ। ਆਪਣੇ ਪਿੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਸ਼ਕਲ ਦਾ ਤਲਾਬ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਨ, ਜਿਸ ਦਾ ਇਲਾਕਾ ਦੀ ਸੰਗਤ ਤੇ ਵਿਰੋਧ ਕੀਤਾ। ਇਲਾਕੇ ਸੰਗਤ ਨੇ ਛੇਵੇਂ ਪਾਤਸ਼ਾਹੀ ਪਾਸ ਸ਼ਿਕਾਇਤ ਗਈ। ਜਦੋਂ ਗੁਰੂ ਜੀ ਕੀਰਤਪੁਰ ਸਾਹਿਬ ਨੂੰ ਜਾਂਦੇ ਹੋਏ ਪੁਰ ਹੀਰਾਂ ਤੋਂ ਪਿੰਡ ਗੋਂਦਪੁਰ ਵਿੱਚ ਗੁਰਦੁਆਰਾ ਟਾਹਲੀ ਸਾਹਿਬ ਬਣਿਆ, ਉਸ ਸਥਾਨ ਤੇ ਆਏ ਤਾਂ ਗੁਰੂ ਜੀ ਦੇ ਕਹਿਣ ਮੁਤਾਬਿਕ ਸਿੱਖਾਂ ਨੇ ਭਗਤ ਕਾਲੂ ਨੂੰ ਫੜ ਕੇ ਗੁਰੂ ਜੀ ਪਾਸ ਲਿਆਂਦਾ। ਬਾਬਾ ਜੀ ਛੇਵੇਂ ਪਾਤਸ਼ਾਹੀ ਦੇ ਜੀ ਦੇ ਸ਼ਰਧਵਾਨ ਸੇਵਕ ਸਨ। ਗੁਰੂ ਜੀ ਪਾਸ ਗਏ, ਉਹਨਾਂ ਦੇ ਘੋੜਿਆਂ ਵਾਸਤੇ ਟਾਹਲੀ ਦੇ ਖੁੰਡ ਗੱਡੇ ਹੋਏ ਹਰੇ ਹੋ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸੁੱਕੇ ਮੁੱਢ ਸੀਗੇ ਜਿੱਥੇ ਟਾਹਲੀ ਦੇ ਆਪਣੇ ਘੋੜੇ ਬੰਨੇ ਤਾਂ ਉਹ ਹਰੇ ਹੋ ਗਏ ਜੀ। ਸੋ ਟਾਹਲੀਆਂ ਬਣ ਗਈਆਂ, ਹਰੀਆਂ ਹੋ ਗਈਆਂ। ਉਹ ਅੱਜ ਵੀ ਉੱਥੇ ਮੌਜੂਦ ਆ। ਤੇ ਉਸ ਸਮੇਂ ਬਾਬਾ ਜੀ ਲੱਖੋ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਵੀ ਗੁਰੂ ਸਿੱਖ ਭਾਈ ਕਾਲੂ ਨੂੰ ਛਡਾਇਆ ਅਤੇ ਅੱਗੋਂ ਤੋਂ ਗਲਤ ਪ੍ਰਚਾਰ ਕਰਨ ਤੋਂ ਵਰਜਿਆ। ਉਸ ਸਮੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਰ ਦਿੱਤਾ ਕਿ ਬਾਬਾ ਲੱਖੋ ਜੋ ਵੀ ਪੁਰਾਣੀ ਸ਼ਰਧਾ ਨਾਲ ਆਵੇਗਾ, ਉਸ ਦੇ ਸਾਰੇ ਕਾਰਜ ਰਾਸ ਹੋਣਗੇ, ਦੁੱਖ ਕਲੇਸ਼ਾਂ ਦਾ ਨਾਸ਼ ਹੋਵੇਗਾ ਤੇ ਮਾਨਤਾ ਦਿਨ ਪ੍ਰਤੀ ਦਿਨ ਵੱਧਦੀ ਜਾਏਗੀ ਇਸ ਮੰਦਿਰ ਦੀ, ਗੁਰਦੁਆਰਾ ਸਾਹਿਬ ਦੀ। ਅਤੇ ਭਗਤ ਕਾਲੂ ਜੋ ਪ੍ਰਮਾਤਮਾ ਦੀ ਬਰਾਬਰੀ ਕਰਦਾ ਹੈ, ਦੇ ਸਥਾਨ ਤੇ ਉੱਲੂ ਬੋਲਣਗੇ। ਇਤਿਹਾਸ ਮੁਤਾਬਿਕ ਖੋੜ ਦੇ ਮੱਲਾ ਨੂੰ ਕੋਹੜ ਹੋ ਗਿਆ। ਉਸਨੇ ਬਾਬਾ ਲੱਖੋ ਜੀ ਦੇ ਸਥਾਨ ਤੇ ਆ ਕੇ ਸੁੱਖਿਆ, ਜੇਕਰ ਕੋਹੜ ਹਟ ਜਾਵੇਗਾ ਤਾਂ ਉਹ ਇੱਥੇ ਖੂਹ ਲਗਾਵੇਗਾ। ਸੋ ਕੋਹੜ ਹਟ ਜਾਣ ਉਪਰੰਤ ਮੱਲਾ ਸਿੰਘ ਨੇ ਬਾਬਾ ਲੱਖੋ ਜੀ ਦੇ ਟੇਢੀ ਮੋਹਰ ਸੱਜੇ ਪਾਸੇ ਹਲਟੀ ਵਾਲਾ ਖੂਹ ਲਗਾਇਆ। ਸੋ ਇਹ ਸੀਗਾ।